ਬਾਹ ਬਹੁਤ ਨਹੀਂ ਕਰਦੇ ਪਾਰਟੀ ਨਹੀਂ ਸਾਡੇ ਸਾਡੇ ਜੀ ਜੀ ਜਿਹੜਾ ਕੈਥਲ ਤੋਂ ਆਏ ਆ ਅੱਛਾ ਜੀ ਹਲੋ ਕੈਥਲ ਸਾਇਕ ਹਲੋ ਕਕਰਾਲਾ ਪਿੰਡ ਹੈ ਸਾਡਾ ਜੀ ਕੁਝ ਕਾਂਗਤਲੀ ਤੇ ਜੀ ਆ ਕੁਝ ਕਕਰਾਲੇ ਆ ਨੈ ਪਿੰਡ ਹੈ ਜੀ ਸਾਡਾ ਹਾਂਜੀ ਅਸੀਂ ਮਤਲ ਦਰਸ਼ਨ ਕਰਨ ਆਏ ਸੀ ਗੁਰੂ ਘਰਾਂ ਦੇ ਤੇ ਅਸੀਂ ਪਰਸੂ ਚੱਲੇ ਸੀ ਸਵੇਰੇ ਸਾਰੇ ਦਰਸ਼ਨ ਕਰਦੇ ਹੋਏ ਫਤੇਗੜ ਸਾਹਿਬ ਚਮਕੌਰ ਸਾਹਿਬ ਅੱਗੇ ਅਸੀਂ ਅਨੰਦਪੁਰ ਸਾਹਿਬ ਤੇ ਇੱਧਰੋਂ ਅਸੀਂ ਹੁਣ ਲਾਸਟ ਵਿੱਚ ਘਾਟ ਸਾਹਿਬ ਗੁਰਦੁਆਰੇ ਤੋਂ ਦਰਸ਼ਨ ਕਰਕੇ ਹੁਣ ਅਸੀਂ ਅੰਮ੍ਰਿਤਸਰ ਅੰਮ੍ਰਿਤਸਰ ਨੂੰ ਜਾ ਰਹੇ ਸੀ ਹਰਮੰਦਰ ਸਾਹਿਬ ਜੀ ਤੇ ਰਾਤ 'ਚ ਬ੍ਰੇਕ ਫੇਲ ਹੋ ਗਈ ਗੱਡੀ ਦੀ ਤੇ ਪਹਾੜੀ ਤੂਫਾਨਰ ਦੀ ਪਈ ਸੀ ਗੱਡੀ ਤੇ ਉਹ ਪਲਟ ਗਈ ਏ ਜੀ ਗੱਡੀ ਤੇ ਕਾਫੀ ਸੱਟਾਂ ਸਭ ਨੂੰ ਲੱਗੀਆਂ ਨੇ ਉਹ तकरीबन 30 30 ਜਣੇ ਸੀ ਜੀ 30 ਪੰ 30 ਕ ਜਣੇ ਸੀ 30 ਲਗਭਗ 31 ਜਣੇ 31 ਜਣੇ ਕਿੰਨੀਆਂ ਤੇ ਲੇਡੀਆਂ ਸੀ ਲੇਡੀਆਂ ਜ਼ਿਆਦਾ ਸੀ ਲੇਡੀਆਂ ਜ਼ਿਆਦਾ ਸੀ ਅਸੀਂ ਅਸੀਂ ਆਦਮੀ ਥੋੜੇ ਘੱਟ ਸੀ ਪੰਜ ਸੌ ਆਦਮੀ ਸੀ ਹਾਂਜੀ ਆ ਜ਼ਖਮੀ ਕਾਫੀ ਹੋ ਗਏ ਬਾਕੀ ਸਾਡੀ ਵਾਸਤੇ ਮਦਦ ਬਹੁਤ ਕੀਤੀ ਹੈ ਸਥਾਨਿਕ ਲੋਕਾਂ ਨੇ ਬਹੁਤ ਮਦਦ ਕੀਤੀ ਸਾਡੀ ਔਰ ਇੱਥੇ ਵੀ ਆ ਕੇ ਸਾਡੀ ਕਾਫੀ ਹਸਪੀਟਲ ਚ ਮਦਦ ਹੋਈ ਹੈ ਕੀ ਨਾਮ ਕੀ ਹੈ ਮੇਰਾ ਭੁਪਿੰਦਰ ਸਿੰਘ ਨਾਮ ਹੈ ਹਾਂਜੀ ਸਾਨੂੰ ਫੋਨ ਤੇ ਇਨਫਰਮੇਸ਼ਨ ਮਿਲੀ ਸੀ ਬਈ ਘਾਟੇ ਦੇ ਵਿੱਚ ਗੜਸ਼ੰਕਰ ਐਕਸੀਡੈਂਟ ਹੋ ਗਿਆ ਅਸੀਂ ਪੁਲਿਸ ਸਟੇਸ਼ਨ ਚੋਂ ਕਿ ਬਿਨੀਅਲ ਤੋਂ ਜਲਦੀ ਤੋਂ ਜਲਦੀ ਪਹੁੰਚੇ ਜਦੋਂ ਮੌਕੇ ਤੇ ਦੇਖਿਆ ਤਾਂ ਟਰੱਕ ਪਲਟਿਆ ਹੋਇਆ ਸੀਗਾ Tata 407 ਅਸੀਂ ਫਟਾਫਟ ਸਵਾਰੀ ਦਾ ਪ੍ਰਬੰਧ ਕਰਕੇ ਸਾਰੇ ਮਰੀਜ਼ਾਂ ਨੂੰ ਤੇ ਸਿਵਲ ਹਸਪਤਾਲ ਗੜਸ਼ੰਕਰ ਪਹੁੰਚਦਾ ਹੈ ਤੇ ਸਾਰੇ ਇਲਾਜ ਦੇ ਹìn ਬਿਲਕੁਲ ਠੀਕ ਹੈ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਸਿਵਲ ਹਸਪਤਾਲ ਗੜਸ਼ੰਕਰ ਵਿਖੇ ਇਹ ਐਵੇਂ ਲੱਗਦਾ ਜਿਦਾ ਡਰਾਈਵਰ ਸਾਹਿਬ ਨੇ ਦੱਸਿਆ ਡਰਾਈਵਰ ਬਿਲਕੁਲ ਠੀਕ ਹੈ ਤੇ ਉਹਨਾਂ ਨੇ ਦੱਸਿਆ ਹੈ ਵੀ ਬ੍ਰੇਕ ਫੇਲ ਹੋ ਗਈ ਸੀ ਜਿਸ ਕਰਕੇ ਨਾ ਗੱਡੀ ਬੇਕਾਬੂ ਹੋ ਗਈ ਜਾਂ ਲਿਆਂਦਾ ਹੋਇਆ ਹੈ ਸਿਵਲ ਹਸਪਤਾਲ ਗੜਸ਼ੰਕਰ ਵਿਖੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਸਾਰੇ ਬਿਲਕੁਲ ਠੀਕ ਹੈ ਤਕਰੀਬ ਨਹੀਂ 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 ਰੋਡ ਤੇ ਹੀ ਪਲਟ ਗਈ ਸੀਗੀ ਹਾਂਜੀ ਰੋਡ ਜਾਦੇ ਸੀ ਤੇ ਉਹਦੇ ਕਰਕੇ ਨਾ ਪਿੱਛੇ ਦੇ ਦੂਸਰੇ ਕਰਕੇ ਲੋਡ ਜਿਆਦਾ ਹੋਣ ਕਰਕੇ ਮਰੀਜ਼ ਸਾਰੇ ਟੋਟਲ ਲਗਭਗ ਦੱਸਿਆ ਜਾਂਦਾ ਹੈ ਵੀ 30-35 ਵਾਰੀਆਂ ਸੀਗੀਆਂ ਹਾਂਜੀ ਜ਼ਖਮੀ ਹੈਗੇ ਐ 7-8 ਹੈਗੇ ਐ ਜ਼ਖਮੀ ਬਾਕੀ ਤਕਰੀਬਨ ਠੀਕ ਹੈ ਜੀ ਹਾਂਜੀ ਸਾਡੇ ਕੋਲ ਐਕਸੀਡੈਂਟ ਆਇਆ ਸੀਗਾ ਮਾਸ ਗੈਜੁਐਲਟੀ ਆਇਆ ਸੀਗਾ ਰਾਊਂਡ 20-25 ਪੇਸ਼ੈਂਟ ਸੀਗੇ ਜੀ ਜਿਨਾਂ ਦਾ ਸਾਡੀ ਸਾਰੀ ਟੀਮ ਵੱਲੋਂ ਇੱਕਦਮ ਕਾਲ ਗਈ ਤੇ ਐਮਰਜੈਂਸੀ ਸਾਰੇ ਡਾਕਟਰਸ ਤੇ ਸਾਰਾ ਸਾਡਾ ਮੈਡੀਕਲ ਸਟਾਫ ਸਾਡੇ ਸਫਾਈ ਸੇਵਕ ਸਾਰੇ ਪਹੁੰਚ ਗਏ ਸੀਗੇ ਕਿ ਆਪਾਂ ਜਲਦੀ ਤੋਂ ਜਲਦੀ ਆਪਾਂ ਇਲਾਜ ਸ਼ੁਰੂ ਕਰ ਦਿੱਤਾ ਤੇ ਜੋ ਵੀ ਲੋਰਡ ਬੰਸ ਸੀਗੇ ਜਿਹੜਾ ਜਿਆਦਾ ਸੀਰੀਅਸ ਪੇਸ਼ੈਂਟ ਸੀਗੇ ਆਪਾਂ ਪੀਜੀਏ ਰੈਫਰ ਕਰ ਦਿੱਤੇ ਹੋਏ ਆ ਇੱਕ ਸੌਟ ਐਮ뷸ੈਂਸ ਨੂੰ ਜਦੇ ਕਾਲ ਕਰਕੇ ਸਾਰਾ ਕੁਝ ਸਟ੍ਰੈਚ ਸਕੀਮ ਦੇ ਅੰਦਰ ਸਾਰਾ ਕੰਮ ਹੋ ਗਿਆ ਸਭ